ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਦਲਜੀਤ ਸਿੰਘ ਭੋਲਾ ਜਿੰਦਾਬਾਦ! ਸਰਦਾਰ ਦਲਜੀਤ ਸਿੰਘ ਭੋਲਾ।
UDAY Ludhiana ਦੇਖ ਰਹੇ ਹੋ ਤੁਸੀਂ ਤੇ ਮੈਂ ਦੀਪਕ ਕੁਮਾਰ। ਜਾਲੰਧਰ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਮਾਤਰਾ ਵਿੱਚ ਵੋਟਾਂ ਦੇ ਨਾਲ ਜਿੱਤ ਹਾਸਲ ਹੋਈ ਆ ਤੇ ਹਲਕਾ ਪੂਰਬੀ ਦੇ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਦੇ ਦਫ਼ਤਰ ਮੌਜੂਦ ਹੈ, ਜਿੱਥੇ ਕਿ ਉਹਨਾਂ ਵਰਕਰਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਐਮਐਲਏ ਭੋਲਾ ਵੀ ਸਾਡੇ ਨਾਲ ਹੈ। ਐਮਐਲਏ ਸਾਹਿਬ, ਜਿੱਤ ਹਾਸਲ ਹੋਈ ਹੈ, ਮਿਹਨਤ ਰੰਗ ਲਾਈ ਹੈ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਮਤਲਬ ਕਿ ਵਿਧਾਨ ਸਭਾ ਪੱਛਮੀ ਜਲੰਧਰ ਦੇ ਵਿੱਚ ਅੱਜ ਜਿੱਤ ਮਤਲਬ ਕਿ ਵੱਡੀ ਲੀਡ ਨਾਲ ਜਿੱਤਿਆ ਵਾ ਸਾਡੇ ਸ਼੍ਰੀ ਮਹਿੰਦਰ ਭਗਤ ਜੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਕੇ ਅੱਜ ਜਿੱਤ ਹਾਸਲ ਕੀਤੀ ਹੈ। ਉਹਦੇ ਵਾਸਤੇ ਜਲੰਧਰ ਵਾਸੀਆਂ ਦੇ, ਪੱਛਮੀ ਦੇ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ ਔਰ ਬਹੁਤ ਬਹੁਤ ਧੰਨਵਾਦ ਸਾਰੀ ਸਾਡੀ ਆਮ ਆਦਮੀ ਪਾਰਟੀ ਲੀਡਰਸ਼ਿਪ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਰੇ ਐਮਐਲਏ ਸਾਹਿਬਾਨਾਂ ਦਾ, ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਔਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਔਰ ਜਿਹੜੀ ਸੀਟ ਆ ਵੱਡੀ ਜਿੱਤ ਮਤਲਬ ਕਿ ਲੀਡ ਨਾਲ ਜਿਤਾਈ ਹੈ। ਤੇ ਮਾਨ ਸਾਹਿਬ ਦਾ ਖਾਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜੋ ਕਿ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਔਰ ਜਿਨ੍ਹਾਂ ਨੇ 2 ਸਾਲ ਦੇ ਵਿੱਚ ਉਹ ਕਰਕੇ ਦਿਖਾਤਾ ਜਿਹੜੀਆਂ ਪਿਛਲੀਆਂ ਸਰਕਾਰਾਂ ਮਤਲਬ ਕਿ 20 ਸਾਲਾਂ 'ਚ ਨਹੀਂ ਕਰ ਸਕੀਆਂ। ਤੇ ਉਹਨਾਂ ਨੂੰ ਕੰਮਾਂ ਨੂੰ ਦੇਖਦੇ ਹੋਏ, ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਜਲੰਧਰ ਵਾਸੀਆਂ ਨੇ ਅੱਜ ਵੱਡਾ ਮਤਲਬ ਕਿ ਫਤਵਾ ਦਿੱਤਾ ਵਾ ਤੇ ਉਹਦੇ ਵਾਸਤੇ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੰਦਰੁਸਤੀ ਬਖਸ਼ਣ ਤਾਂ ਕਿ ਇਸੇ ਤਰ੍ਹਾਂ ਹੀ ਲੱਗੇ ਰਹਿਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ, ਉਹ ਪੂਰਾ ਹੋ ਸਕੇ। ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇ ਕੇ ਪੰਜਾਬ ਦੇ ਵਿੱਚੋਂ ਨਸ਼ਾ, ਕਰਪਸ਼ਨ, ਗੁੰਡਾਗਰਦੀ ਖਤਮ ਕਰਕੇ ਜਿਹੜਾ ਪੰਜਾਬ ਨੂੰ ਤਰੱਕੀ ਤੇ ਜਾਣ ਦਾ ਜਿਹੜਾ ਮਿਸ਼ਨ ਆ, ਉਹ ਪੂਰਾ ਹੋ ਸਕੇ।
ਐਮਐਲਏ ਸਾਹਿਬ, ਆਪਣੇ ਪਾਰਟੀ ਦੀ ਸ਼ੀਤਲ ਅੰਗੁਰਾਲ ਐਮਐਲਏ ਜਿੱਤੇ ਸੀਗੇ ਆਮ ਆਦਮੀ ਪਾਰਟੀ ਵੱਲੋਂ ਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਆਮ ਆਦਮੀ ਪਾਰਟੀ ਬਦਨਾਮ ਕਰਨ ਵਾਸਤੇ, ਵੀਡੀਓ ਵੀ ਪਾਈਆਂ, ਪਰ ਲੋਕ ਸਮਝਦਾਰ ਹੋ ਗਏ, ਲੋਕਾਂ ਨੇ ਆਪਣੀ ਮੱਤ ਦਾ ਦਾਨ ਦਿੱਤਾ। ਅੱਜ ਆਮ ਆਦਮੀ ਪਾਰਟੀ ਵੱਡੀ ਵੋਟਾਂ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਵਿਰੋਧੀ ਧਿਰਾਂ ਨੂੰ?
ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਜਿਹਨੇ ਪੰਜਾਬ ਦਾ ਪਾਣੀ ਪੀ ਲਿਆ ਤੇ ਉਦੋਂ ਵੱਡਾ ਸੂਝਵਾਨ ਕੋਈ ਨਹੀਂ। ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਪਰ ਇਹ ਚੰਗਾ ਕੀ ਆ, ਮਾੜਾ ਕੀ ਆ, ਚੰਗਾ ਕੌਣ ਆ, ਮਾੜਾ ਕੌਣ ਆ, ਕੰਮ ਕੌਣ ਕਰ ਰਿਹਾ ਤੇ ਮਤਲਬ ਕਿ ਕੰਮ ਨਹੀਂ ਕੌਣ ਕਰ ਰਿਹਾ। ਜੋ 74 ਸਾਲ ਦੇ ਬੇੜਾ ਗਰਕ ਕੀਤਾ ਦੋਨੇ ਪਾਰਟੀਆਂ ਨੇ, ਚਾਹੇ ਉਹ ਅਕਾਲੀ ਭਾਜਪਾ ਸੀ, ਚਾਹੇ ਕਾਂਗਰਸ ਸੀ, ਉਹਨਾਂ ਨੂੰ ਖੁੱਡੇ ਲਾਈਨ ਪੰਜਾਬ ਵਾਸੀਆਂ ਨੇ ਲਾ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਅੱਜ ਆਮ ਆਦਮੀ ਪਾਰਟੀ ਨੇ 2 ਸਾਲ 'ਚ ਕੰਮ ਕੀਤੇ ਤੇ ਪੰਜਾਬ ਵਾਸੀਆਂ ਨੇ ਕੰਮ ਦੇਖਦੇ ਹੋਏ ਔਰ ਅੱਜ ਪੱਛਮੀ ਸੀਟ ਜਿਹੜੀ ਜਲੰਧਰ ਦੀ ਆ ਵੱਡੀ ਲੀਡ ਨਾਲ ਜਿਤਾਈ ਆ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਜਿੰਨਾ ਮਰਜ਼ੀ ਵਿਰੋਧੀ ਪਾਰਟੀਆਂ, ਚਾਹੇ ਜੋ ਮਰਜ਼ੀ ਕਾਂਗਰਸ, ਚਾਹੇ ਅਕਾਲੀ ਭਾਜਪਾ, ਜੋ ਮਰਜ਼ੀ ਕੂੜ ਪ੍ਰਚਾਰ ਕਰ ਲੈਣ, ਪਰ ਜਿਹੜੇ ਲੋਕ ਨੇ ਬਹੁਤ ਸੂਝਵਾਨ ਨੇ, ਉਹਨਾਂ ਨੂੰ ਪਤਾ ਮਾਨ ਸਾਹਿਬ ਕੰਮ ਕਰ ਰਹੇ ਨੇ। ਮਾਨ ਸਾਹਿਬ ਨੇ 2 ਸਾਲ ਦੇ ਵਿੱਚ 600 ਯੂਨਿਟ ਫ੍ਰੀ, ਆਮ ਆਦਮੀ ਕਲੀਨਿਕਾਂ, ਸਕੂਲ, ਕਰੋੜ ਰੁਪਈਆ ਫੌਜੀਆਂ ਨੂੰ, ਔਰ ਜੋ ਮਤਲਬ ਕਿ ਦਿੱਤਾ ਗਿਆ, ਜੋ ਵਾਅਦੇ ਪੂਰੇ ਕੀਤੇ, ਜੋ ਗਰੰਟੀਆਂ ਦਿੱਤੀਆਂ ਗਈਆਂ, ਉਹ ਜਾਣਦੇ, ਉਹਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ।
ਐਮਐਲਏ ਸਾਹਿਬ, ਵਿਰੋਧੀ ਧਿਰਾਂ ਦਾਅਵੇ ਵੀ ਕਰਦੀਆਂ ਕਿ 2.5 ਸਾਲ ਹੋ ਗਏ, 2 ਸਾਲ ਹੋ ਗਏ ਸਰਕਾਰ ਬਣੀ, ਕੱਲ੍ਹ ਕੋਈ ਕੰਮ ਨਹੀਂ ਕੀਤਾ। ਜੇ 75 ਸਾਲ ਤੁਸੀਂ ਨਹੀਂ ਕੁਝ ਕਰ ਸਕੇ, 2 ਸਾਲਾਂ 'ਚ ਕੀ ਹੋ ਜਾਏਗਾ? ਜੇ ਅਸੀਂ ਗੱਲ ਕਰੀਏ ਕਰਪਸ਼ਨ ਦੀ, 75 ਸਾਲ ਤੋਂ ਚੱਲਦਾ ਆ ਰਿਹਾ, ਕਿ 2 ਸਾਲਾਂ 'ਚ ਖਤਮ ਹੋ ਜਾਊਗਾ ਇਹ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ, ਮੁੱਖ ਮੰਤਰੀ ਮਾਨ ਸਾਹਿਬ ਨੇ 2 ਸਾਲ ਦੇ ਵਿੱਚ ਜੋ ਕਰਤਾ, ਅੱਜ 600 ਯੂਨਿਟ ਆਮ ਆਦਮੀ ਕਲੀਨਿਕਾਂ 800 ਤੋਂ ਉੱਤੇ ਬਣ ਗਈਆਂ ਔਰ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਕਰੋੜ ਰੁਪਈਆ ਫੌਜੀਆਂ ਦੀ ਗੱਲ ਕਰਦੇ ਆ, 43,000 ਤੋਂ ਉੱਪਰ ਨੌਕਰੀ ਦਿੱਤੀ ਗਈ ਆ। ਔਰ 2 ਸਾਲ ਦਾ ਰਿਕਾਰਡ ਇੱਕ ਪਾਸੇ ਰੱਖ ਲਓ, ਇੱਕ ਪਾਸੇ ਪਿਛਲੇ ਮਤਲਬ ਕਿ 10 ਸਾਲ ਦੀਆਂ ਸਰਕਾਰਾਂ ਜੋ ਪਹਿਲੇ 2 ਸਾਲ 'ਚ ਜੋ ਮਤਲਬ ਕਿ ਉਹਦਾ ਦੇਖ ਲਓ, ਚੈੱਕ ਕਰ ਲਓ, ਆਨਲਾਈਨ ਆ ਸਾਰਾ ਕੁਝ। 10% ਵੀ ਕੰਮ ਨਹੀਂ ਕੀਤਾ ਪਿਛਲੀਆਂ ਸਰਕਾਰਾਂ ਨੇ ਔਰ ਆਮ ਆਦਮੀ ਪਾਰਟੀ ਨੇ ਅੱਜ 43,000 ਨੌਕਰੀ ਦੇ ਕੇ ਅੱਜ ਵੱਡਾ ਮਤਲਬ ਕਿ ਕਹਿ ਸਕਦੇ ਹਾਂ ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ ਕੰਮ ਕੀਤਾ ਮਾਨ ਸਾਹਿਬ ਨੇ। ਇਸ ਕਰਕੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜਲੰਧਰ ਵਾਸੀਆਂ ਦਾ ਪਹਿਲਾਂ ਤਾਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਿਰ ਝੁਕਾ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਬਲਕਿ ਪੋਜ਼ਿਟਿਵ ਸੋਚ ਦਾ, ਮਤਲਬ ਕਿ ਪੋਜ਼ਿਟਿਵ ਥਿੰਕਿੰਗ ਦਾ ਮਤਲਬ ਕਿ ਜੋ ਸਬੂਤ ਦਿੱਤਾ ਵਾ ਵੱਡੀ ਲੀਡ ਨਾਲ ਜਿਤਾ ਕੇ, ਔਰ ਉਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਉਹਨਾਂ ਨੂੰ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਆਉਣ ਵਾਲੇ ਕਾਰਪੋਰੇਸ਼ਨ ਦੀ ਇਲੈਕਸ਼ਨ ਆ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਜਿਤਾਓ ਤਾਂ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਇਕੱਠੇ ਹੋ ਕੇ ਬਣਾ ਸਕੀਏ, ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਸਕੀਏ।
ਇਹ ਆਮ ਆਦਮੀ ਪਾਰਟੀ ਦੇ ਲੋਕਾਂ ਪ੍ਰਤੀ ਜਿਹੜਾ ਪਿਆਰ ਆ ਆਮ ਆਦਮੀ ਪਾਰਟੀ ਨੂੰ, ਉਹ ਅੱਜ ਲੋਕਾਂ ਨੇ ਦੱਸਤਾ ਵੀ ਆਮ ਆਦਮੀ ਪਾਰਟੀ ਪਹਿਲਾਂ ਵਾਂਗੂ ਹੀ ਲੋਕੀ ਇਹਨੂੰ ਪਿਆਰ ਕਰਦੇ ਆ। 2 ਸਾਲ ਦੇ ਜਿਹੜੇ ਮਾਨ ਸਾਹਿਬ ਦੇ ਕੰਮ ਆ, ਉਹ ਲੋਕਾਂ ਨੂੰ ਪਤਾ ਦਿਖਣ ਲੱਗ ਪਏ। ਮੁਹੱਲਾ ਕਲੀਨਿਕ ਲੈ ਲਓ, ਸੜਕ ਸੁਰੱਖਿਆ ਫੋਰਸ ਲੈ ਲਓ, ਬਿਜਲੀ ਬਿੱਲ ਜ਼ੀਰੋ ਲੈ ਲਓ, ਸਕੂਲ ਆਫ ਐਮੀਨੈਂਸ ਲਾ ਲਓ, ਤੁਸੀਂ ਜਿੰਨੇ ਵੀ ਸਰਕਾਰ ਨੇ ਅੱਜ ਤੱਕ ਵਾਅਦੇ ਕੀਤੇ ਆ ਸਾਰੇ ਪੂਰੇ। ਔਰ 1000 ਦੀ ਜਗ੍ਹਾ ਹੁਣ 1100 ਵਾਲੀ ਸਕੀਮ ਵੀ ਮਾਨ ਸਾਹਿਬ ਜਲਦੀ ਇਸ ਸਾਲ 'ਚ ਪੂਰੀ ਕਰੂਗੇ। ਸਾਡੀ ਪਹਿਲੀ ਪਾਰਟੀ ਆ ਜਿਨ੍ਹਾਂ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੂਗੀ ਔਰ ਪੂਰੇ ਕੀਤੇ ਆ। ਇਸ ਕਰਕੇ ਲੋਕਾਂ ਨੇ ਜਿਹੜਾ ਪਿਆਰ ਆਮ ਆਦਮੀ ਪਾਰਟੀ ਪ੍ਰਤੀ ਜਲੰਧਰ ਵਿੱਚ ਦਿਖਾ ਦਿੱਤਾ ਤੇ ਦੂਜੇ ਪਾਸੇ ਜਿਹੜੀ ਗੁੰਡਾਗਰਦੀ ਬਾਕੀ ਪਾਰਟੀਆਂ ਨੇ ਕੀਤੀ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਦਿੱਤਾ ਵੀ ਜਨਤਾ ਅਮਨ ਸ਼ਾਂਤੀ ਚਾਹੁੰਦੀ ਆ, ਗੁੰਡਾਗਰਦੀ ਵਾਲੇ ਲੋਕਾਂ ਨੂੰ ਪਸੰਦ ਨਹੀਂ ਕਰਦੀ। ਔਰ ਕੋਈ ਉੱਥੇ ਕਹਿੰਦਾ ਸੀ 1.5 ਲੱਖ ਵੋਟ ਨਾਲ ਜਿੱਤ ਗਿਆ, ਦੋ ਨਾਲ ਜਿੱਤ ਗਏ। ਸਾਰੀ ਕਾਂਗਰਸ, ਸਾਰੀ ਅਕਾਲੀ ਦਲ ਔਰ ਸਾਰੀ ਬੀਜੇਪੀ ਉੱਥੇ ਜਾ ਕੇ ਬੈਠੀ ਹੋਈ ਸੀ, ਫਿਰ ਵੀ ਤੁਸੀਂ ਦੇਖੋ ਸਾਰੀਆਂ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋ ਗਈ। ਇਹ ਤੋਂ ਪਤਾ ਲੱਗਦਾ ਆਮ ਆਦਮੀ ਪਾਰਟੀ ਨੂੰ ਲੋਕੀ ਕਿੰਨਾ ਪਿਆਰ ਕਰਨ ਲੱਗ ਪਏ ਔਰ ਦਿਨੋਂ ਦਿਨ ਪਾਰਟੀ ਦਾ ਪਿਆਰ ਵੱਧਦਾ ਜਾ ਰਿਹਾ। ਅੱਗੇ ਆਉਣ ਵਾਲੇ ਦਿਨਾਂ ਵਿੱਚ ਕੌਂਸਲਰ ਦੀਆਂ ਵੋਟਾਂ 'ਚ ਤੇ ਜਿਮਨੀ ਜਿਹੜੇ ਉੱਪਰ ਚੋਣਾਂ ਹੋਣੀਆਂ ਚਾਰ ਜਗ੍ਹਾ ਤੇ, ਉੱਥੇ ਵੀ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦਾ ਰਿਜ਼ਲਟ ਐਦਾਂ ਹੀ ਜਿੱਦਾਂ ਪਿਆਰ ਜਲੰਧਰ 'ਚ ਮਿਲਿਆ, ਐਦਾਂ ਹੀ ਪੂਰੇ ਪੰਜਾਬ 'ਚ ਫਿਰ ਦੁਬਾਰਾ ਮਿਲੂਗਾ। ਜਿਹੜੀ ਇਹਨੇ ਵੀਡੀਓ ਜਾਰੀ ਕੀਤੀ ਆ, ਮੈਂ ਆਹ ਫੜ ਲਿਆ, ਮੈਂ ਪੈਨ ਡਰਾਈਵ ਜਾਰੀ ਕਰੂੰਗਾ, ਜੇ ਸੀਗੀ ਤਾਂ ਜਾਰੀ ਕਿਉਂ ਨਹੀਂ ਕੀਤੀ? ਜੇ ਸੂਟ ਵੰਡਦੇ ਸਾਡਾ ਬੰਦਾ ਕਿਉਂ ਨਹੀਂ ਫੜਿਆ? ਇਹਨਾਂ ਦੇ ਬੈਂਸ ਬ੍ਰਦਰ ਲੈ ਲਓ, ਚੰਨੀ ਲੈ ਲਓ, ਰਾਜਾ ਵੜਿੰਗ ਲੈ ਲਓ, ਕਿਹੜਾ ਲੀਡਰ ਸੀ ਜਿਹੜਾ ਜਲੰਧਰ ਨਹੀਂ ਬੈਠਾ ਸੀ? ਫਿਰ ਵੀ ਇਹ ਬਦਮਾਸ਼ੀ ਜਿਹੜੀ ਇਹਨਾਂ ਨੇ ਕੀਤੀ ਆ ਬਾਕੀ ਪਾਰਟੀਆਂ ਨੇ, ਇਹ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਸੀਗਾ। ਆਮ ਆਦਮੀ ਪਾਰਟੀ ਨੇ ਵਲੰਟੀਅਰ ਗਏ ਸੀ ਉੱਥੇ, ਲੋਕਾਂ ਨੂੰ ਜਾਗਰੂਕ ਕੀਤਾ, ਆਮ ਆਦਮੀ ਪਾਰਟੀ ਦੇ ਕੰਮ ਦੱਸੇ, ਪਰ ਇਹਨਾਂ ਨੇ ਬਦਮਾਸ਼ੀ ਕੀਤੀ, ਇਹਨਾਂ ਨੂੰ ਉਹਦਾ ਰਿਜ਼ਲਟ ਮਿਲਿਆ।
ਜਿਹੜੀ ਜਿੱਤ ਹੈ, ਸੱਚਾਈ ਦੀ ਜਿੱਤ ਹੈ ਔਰ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸ਼ੀਤਲ ਅੰਗੁਰਾਲ ਨੂੰ ਜਵਾਬ ਮਿਲ ਗਿਆ ਕਿ ਜੋ ਸੋਚਦਾ ਸੀਗਾ, ਇਹ ਜਨਤਾ ਹੀ ਆਪਣਾ ਫਤਵਾ ਜਾਰੀ ਕਰਦੇ ਆ। ਕਿਤੇ ਨਾ ਕਿਤੇ ਉਹ ਸੋਚਦਾ ਸੀਗਾ ਕਿ ਜਿਹੜੀ ਵੋਟਾਂ ਨੇ ਮੇਰੇ ਮੂੰਹ ਨੂੰ ਪਈਆਂ ਨੇ, ਪਰ ਇਹ ਲੋਕਾਂ ਨੇ ਅੱਜ ਸਾਫ਼ ਜਵਾਬ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੋਟਾਂ ਸੀ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੋਟਾਂ ਸੀ ਤੇ ਆਮ ਆਦਮੀ ਪਾਰਟੀ ਨੇ 75 ਸਾਲਾਂ 'ਚ ਪਹਿਲੀ ਵਾਰ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ 600 ਯੂਨਿਟਾਂ ਮੁਫਤ ਦਿੱਤੀਆਂ। ਉਸ ਤੋਂ ਪਹਿਲਾਂ ਜਿਹੜੀ ਪਾਰਟੀਆਂ ਸੀ, ਉਹ ਮੈਨੀਫੈਸਟੋ ਸਿਰਫ ਜਾਰੀ ਕਰਦੀਆਂ ਸੀ, ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਹੁੰਦਾ ਸੀਗਾ। ਹੁਣ ਆਮ ਆਦਮੀ ਪਾਰਟੀ ਜ਼ਮੀਨੀ ਪੱਧਰ ਤੇ ਸਾਰੇ ਕੰਮ ਹੋ ਰਹੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।